ਹਾਂਜੀ, ਕੀ ਹਾਲ ਆ ਜੀ? ਮੈਂ ਪਿੱਛੇ ਜਿਹੇ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ ਜ਼ਮੀਨਾਂ 'ਤੇ ਵੀ ਐਵੇਂ ਅਫਵਾਹ ਬਣਾਈ ਓ ਆ, ਕੋਈ ਜ਼ਮੀਨਾਂ ਦਾ ਰੇਟ ਸੱਠ ਸੱਤਰ ਲੱਖ ਨਹੀਂ ਹੋਇਆ ਵੀ ਸਾਡੇ ਏਰੀਏ ਦੇ ਵਿੱਚ। ਬਾਕੀ ਮੈਨੂੰ ਪਤਾ ਨਹੀਂ, ਘੱਟੋ ਘੱਟ ਸਾਡੇ ਏਰੀਏ 'ਚ ਤਾਂ ਬਿਲਕੁਲ ਨਹੀਂ ਹੋਇਆ ਸੱਠ ਸੱਤਰ ਲੱਖ। ਇਹ ਬਸ ਐਵੇਂ ਰੌਲਾ ਪਾ ਕੇ ਆਪਣੀਆਂ ਕੱਢਣੀਆਂ ਨਹੀਂ, ਲੋਕਾਂ ਨੂੰ ਫਸਾਉਣਾ। ਉਹਦੇ ਵਿੱਚ ਕਈ ਬੰਦਿਆਂ ਨੂੰ ਤਕਲੀਫ ਹੋਈ। ਇੱਕ ਟੱਟੂ ਜਿਹਾ ਕਹਿੰਦਾ ਵੀ ਤੁਸੀਂ ਰਹਿੰਦੇ ਕਿਹੜੀ ਦੁਨੀਆ 'ਚ ਆ, ਤੁਹਾਨੂੰ ਕੀ ਪਤਾ, ਲੋਕੀ ਤਾਂ ਪੰਜਾਹ ਪੰਜਾਹ ਲੱਖ ਰੁਪਇਆ ਗੱਡੀ 'ਚ ਲਈ ਫਿਰਦੇ ਆ। ਜਦੋਂ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ, ਕਹਿੰਦੇ ਬੋਲੀ ਦਾ ਨਹੀਂ ਹੁੰਦਾ। ਤਾਂ ਮੈਂ ਉਸ ਆਪਣੇ ਵੀਰ ਨੂੰ ਦੱਸ ਦੇਵਾਂ ਵੀ ਅਸੀਂ ਐਸੇ ਦੁਨੀਆ 'ਚ ਰਹਿੰਦੇ ਹਾਂ, ਪਤਾ ਵੀ ਸਾਨੂੰ ਸਾਰਾ ਕੁਛ ਆ। ਅਤੇ ਰਹੀ ਤੇਰੇ ਪੰਜਾਹ ਲੱਖ ਵਾਲੀ ਗੱਲ ਦੀ, ਜਿਹੜੇ ਬੰਦੇ ਨਾ ਤੂੰ ਕਹਿੰਦਾ ਵੀ ਪੰਜਾਹ ਪੰਜਾਹ ਲੱਖ ਗੱਡੀਆਂ 'ਚ ਲਈ ਫਿਰਦੇ ਆ, ਤਾਂ ਫਿਰ ਤੇਰੇ ਵਰਗੇ ਲੇਲੜੀਆਂ ਨਹੀਂ ਕੱਢਦੇ ਫਿਰਦੇ ਹੁੰਦੇ, ਸਾਨੂੰ ਸਾਲ ਦਾ ਟਾਈਮ ਦੇ ਦਿਓ ਬਿਆਨੇ 'ਤੇ ਅਤੇ ਸਾਨੂੰ ਡੇਢ ਸਾਲ ਦਾ ਟਾਈਮ ਦੇ ਲਿਓ। ਜੇ ਕੋਲ ਪੈਸੇ ਹੁੰਦੇ ਨਾ, ਅਗਲਾ ਕਹਿੰਦਾ ਹੁੰਦਾ ਬਿਆਨਾ ਬਿਊਨਾ ਨਹੀਂ, ਚੱਕ ਰਜਿਸਟਰੀ ਕਰਾ ਮੈਨੂੰ ਸਿੱਧੀ। ਇਹ ਕੀ ਕਰਦੇ ਆ, ਮੰਨ ਲਓ ਕੋਈ ਜ਼ਮੀਨ ਦੇਖ ਲਈ ਇਹ ਨਹੀਂ ਇਹ ਨਹੀਂ ਉਹ ਜ਼ਮੀਨ ਦਾ, ਮੰਨ ਲਓ ਤੁਹਾਨੂੰ ਮੈਂ ਉਦਾਹਰਨ ਹੀ ਦੇ ਦਿੰਦਾ ਇੱਕ ਇੱਕ ਕੀ ਦੋ ਦਿੰਦਾ। ਅਤੇ ਸਾਡੇ ਏਰੀਏ ਦੇ ਲਗਭਗ ਕਾਫੀ ਬੰਦਿਆਂ ਨੂੰ, ਜ਼ਿਆਦਾਤਰ ਬੰਦਿਆਂ ਨੂੰ ਇਸ ਗੱਲ ਦਾ ਪਤਾ ਹੋਣਾ ਇਹਨਾਂ ਦਾ। ਜਦੋਂ ਪਿੱਛੇ ਤੇਜ਼ੀ ਹੋਈ ਸੀ ਜ਼ਮੀਨਾਂ 'ਚ, ਤਾਂ ਸਾਡੇ ਇੱਥੇ ਛੇ ਕਿੱਲੇ ਬੰਦੇ ਨੇ ਵੇਚੇ ਤੇਤੀ ਲੱਖ ਨੂੰ ਕਿੱਲੇ ਦੇ ਹਿਸਾਬ ਨਾਲ। ਅਤੇ ਉਹ ਇੱਦਾਂ ਡੀਲਰ ਜਿਹੇ ਸੀਗੇ, ਉਹਨੇ ਆ ਕੇ ਪੱਚੀ ਲੱਖ ਰੁਪਇਆ ਬਿਆਨਾ ਦੇ ਕੇ ਤੇਤੀ ਲੱਖ ਨੂੰ ਬਿਆਨਾ ਕਰ ਲਿਆ, ਤੇਤੀ ਲੱਖ ਦੇ ਕਿੱਲੇ ਹਿਸਾਬ ਨਾਲ ਸੌਦਾ ਕਰ ਲਿਆ ਅਤੇ ਸਾਲ ਦਾ ਟਾਈਮ ਲੈ ਲਿਆ ਉਹਨਾਂ ਤੋਂ ਵੀ ਸਾਲ 'ਤੇ ਰਜਿਸਟਰੀ ਕਰਾਵਾਂਗੇ। ਚਲੋ ਉਹ ਬੰਦਾ ਕਹਿੰਦਾ ਠੀਕ ਆ। ਹੁਣ ਇਹਨੇ ਕੀ ਕੀਤਾ, ਮਤਲਬ ਤੇਤੀ ਲੱਖ ਦੇ ਹਿਸਾਬ ਨਾਲ ਉਹਦੀ ਜ਼ਮੀਨ ਬਣਦੀ ਸੀ ਇੱਕ ਕਰੋੜ ਅਠਾਨਵੇਂ ਲੱਖ ਦੀ। ਪੱਚੀ ਲੱਖ ਰੁਪਇਆ ਦੇ ਕੇ ਦੋ ਕਰੋੜ ਦੀ ਜ਼ਮੀਨ ਇੱਕ ਤਰ੍ਹਾਂ ਨਾਲ ਰੋਕ ਲਈ ਸਾਲ ਲਈ। ਹੁਣ ਨਾ ਤਾਂ ਉਹ ਸਾਲ ਤੋਂ ਪਹਿਲਾਂ ਹੋਰ ਕਿਸੇ ਨੂੰ ਵੇਚ ਸਕਦਾ ਸੀ ਅਤੇ ਨਾ ਸਾਲ ਤੋਂ ਪਹਿਲਾਂ ਇਹਨਾਂ ਨੂੰ ਕਹਿ ਸਕਦਾ ਸੀਗਾ ਵੀ ਭਾਈ ਤੁਸੀਂ ਰਜਿਸਟਰੀ ਕਰਾ ਲਓ, ਕਿਉਂਕਿ ਇਹਨੇ ਟਾਈਮ ਲਿਆ ਸੀ ਸਾਲ ਦਾ। ਉਹੀ ਗੱਲ ਹੋਈ, ਜਦੋਂ ਜਦ ਤਾਈਂ ਸਾਲ ਹੋਇਆ, ਜਦ ਤੇ ਜ਼ਮੀਨਾਂ ਦੇ ਰੇਟ ਡਿੱਗ ਪਏ। ਮੁੜ ਕੇ ਉਹ ਬੰਦੇ ਨੇ ਤਿੰਨ ਸਾਲ ਤੱਕ ਇਹਨਾਂ ਨੂੰ ਟਾਈਮ ਦਿੰਦਾ ਰਿਹਾ ਵੀ ਕੋਈ ਗੱਲ ਨਹੀਂ ਵੀ ਤੁਸੀਂ, ਨਹੀਂ ਤਾਂ ਇਹ ਹੁੰਦਾ ਵੀ ਜਦੋਂ ਸਾਲ ਹੋ ਗਿਆ ਉਸ ਤੋਂ ਬਾਅਦ ਬਿਆਨਾ ਮਰ ਜਾਂਦਾ ਅਗਲੇ ਦਾ ਅਤੇ ਜ਼ਮੀਨ ਮਾਲਕ ਕੋਲ ਰਹਿ ਜਾਂਦਾ ਹੈ ਨਾ। ਪਰ ਉਹਨੇ ਤਿੰਨ ਸਾਲ ਦਾ ਟਾਈਮ ਦਿੱਤਾ ਵੀ ਤੁਸੀਂ ਰਜਿਸਟਰੀ ਕਰਾ ਲਓ, ਕਿਉਂਕਿ ਉਹ ਬੰਦੇ ਨੂੰ ਘਾਟਾ ਪੈਂਦਾ ਸੀਗਾ। ਹੁਣ ਅਗਲੇ ਦੀ ਇੱਕ ਕਰੋੜ ਅਠਾਨਵੇਂ ਲੱਖ ਦੀ ਜ਼ਮੀਨ ਸੀ, ਬਾਅਦ ਵਿੱਚ ਉਹਨੇ ਤੇਰ੍ਹਾਂ ਲੱਖ ਨੂੰ ਕਿੱਲਾ ਵੇਚਿਆ। ਕਿੰਨੇ ਦਾ ਬਣਿਆ ਤੇਰ੍ਹਾਂ ਲੱਖ ਦੇ ਹਿਸਾਬ ਨਾਲ? ਅਠੱਤਰ ਲੱਖ ਦੀ। ਅਤੇ ਜੇ ਬਿਆਨੇ ਦਾ ਪੱਚੀ ਲੱਖ ਵੀ ਵਿੱਚ ਜੋੜ ਲਈਏ, ਇੱਕ ਕਰੋੜ ਤਿੰਨ ਲੱਖ ਰੁਪਇਆ ਬਣਿਆ, ਫਿਰ ਵੀ ਉਹਦਾ ਪਚਾਨਵੇਂ ਲੱਖ ਰੁਪਇਆ ਘੱਟ ਗਿਆ। ਅਤੇ ਦੂਜੀ ਉਦਾਹਰਨ ਮੈਂ ਹੋਰ ਦੱਸ ਦਿੰਦਾ, ਉਹ ਬੰਦੇ ਦੀ ਰੋਡ 'ਤੇ ਜ਼ਮੀਨ ਸੀ, ਉਹਨੇ ਪਤਾ ਨਹੀਂ ਤਿੰਨ ਕਿੱਲੇ ਜਾਂ ਖਰੇ ਸਾਢੇ ਤਿੰਨ ਕਿੱਲੇ ਇੰਨੇ ਕੁ ਸੀਗੇ ਮੇਨ ਰੋਡ 'ਤੇ। ਇੱਦੇ ਡੀਲਰਾਂ ਨਾਲ ਸੌਦਾ ਕਰ ਲਿਆ ਅਤੇ ਉਹ ਡੀਲਰਾਂ ਨੇ ਸਾਲ ਦਾ ਟਾਈਮ ਲੈ ਲਿਆ ਉਹਨਾਂ ਤੋਂ ਵੀ, ਚਾਲੀ ਲੱਖ ਰੁਪਇਆ ਬਿਆਨਾ ਦੇ ਗਏ ਉਹਨੂੰ ਬੰਦੇ ਨੂੰ। ਉਹ ਬੰਦੇ ਨੇ ਕੀ ਕੀਤਾ, ਮੂਹਰੇ ਪੰਦਰਾਂ ਕਿੱਲੇ ਦੇਖੇ ਹੋ ਸੀਗੇ, ਉਹਨੇ ਉਹੀ ਚਾਲੀ ਲੱਖ ਚੱਕ ਕੇ ਜਿਹਦੇ ਪੰਦਰਾਂ ਕਿੱਲੇ ਦੇਖੇ ਹੋ ਸੀ ਉਹਨੂੰ ਬਿਆਨਾ ਦੇ ਦਿੱਤਾ। ਉਹਦੇ ਚਿੱਤ ਸੀਗਾ ਵੀ ਇਹ ਨਹੀਂ ਮੇਰੇ ਤੋਂ ਸਾਲ ਦਾ ਟਾਈਮ ਲਿਆ, ਉਹਨੇ ਵੀ ਮੂਹਰੇ ਸਾਲ ਦਾ ਟਾਈਮ ਲੈ ਲਿਆ ਵੀ ਮੈਂ ਸਾਲ 'ਤੇ, ਉਹਦੇ ਮਨ 'ਚ ਇਹ ਸੀਗਾ ਵੀ ਇੱਧਰੋਂ ਪੈਸੇ ਆਊਗੇ, ਮੈਂ ਉੱਧਰੋਂ ਰਜਿਸਟਰੀ ਕਰਾ ਲੂੰਗਾ।
ਜਦੋਂ ਸਾਲ ਆਇਆ ਵੀ ਉਹੀ ਜ਼ਮੀਨ ਡਿੱਗ ਪਈ, ਮੁੜ ਕੇ ਇਹ ਚਾਲੀ ਲੱਖ ਹੀ ਨਹੀਂ ਛੱਡ ਦਿੱਤਾ। ਅਤੇ ਜੇ ਹੁਣ ਬੰਦਾ ਕੋਈ ਕਹੇ ਇਹ ਤਾਂ ਕਹਿੰਦੇ ਜੀ ਅਸੀਂ ਚਾਲੀ ਲੱਖ ਛੱਡਤਾ, ਹੈ ਨਾ, ਤਾਂ ਰੌਲਾ ਤਾਂ ਇਹ ਆ ਵੀ ਅਗਲੇ ਨੇ ਵੀ ਜੇ ਜਿਹਨੇ ਕੋਈ ਐਡਾ ਵੱਡਾ ਸੌਦਾ ਕੀਤਾ ਹੁੰਦਾ, ਅਗਲਾ ਪੈਸਾ ਘਰੇ ਨਹੀਂ ਰੱਖਦਾ ਹੁੰਦਾ, ਅਗਲਾ ਵੀ ਕਿਸੇ ਨਾ ਕਿਸੇ ਪਾਸੇ ਇਨਵੈਸਟ ਕਰਦਾ ਹੁੰਦਾ, ਹੈ ਨਾ। ਤਾਂ ਉਹਨੇ ਵੀ ਉਸ ਵੇਲੇ ਦੇਖਿਆ ਵੀ ਚਲੋ ਹੁਣ ਮੇਰਾ ਹੱਥ ਪੈਂਦਾ ਆ, ਵੀ ਉਹਨੂੰ ਭਾਅ ਨਾ ਮਿਲਦੇ ਹੋਊਗੇ ਪੰਦਰਾਂ ਕਿੱਲੇ, ਨਾਲੇ ਚਾਲੀ ਲੱਖ ਮੋਹਰੇ ਦਿੱਤਾ ਸੀ, ਉਹਦੇ ਪੱਲੇ ਵੀ ਕੀ ਪਿਆ। ਅਤੇ ਦੂਜੀ ਗੱਲ, ਉਹ ਤੋਂ ਬਾਅਦ ਰੇਟ ਡਿੱਪ ਹੈ, ਉਹਦੇ ਤਿੰਨ ਕਿੱਲੇ ਤਾਂ ਇੱਦਾਂ ਖੜ੍ਹੇ ਦੇ ਖੜ੍ਹੇ ਰਹਿ ਗਏ। ਜੇ ਅਸੀਂ ਮੌਕੇ 'ਤੇ ਰਜਿਸਟਰੀ ਕਰਾਈ ਹੁੰਦੀ ਤਾਂ ਅਗਲੇ ਦੇ ਵੀ ਮੂਹਰੇ ਪੰਦਰਾਂ ਕਿੱਲੇ ਬਣ ਜਾਣੇ ਸੀ। ਇੱਦਾਂ ਹੀ ਆ ਜਿਹੜਾ ਛੇਆਂ ਕਿੱਲਿਆਂ ਵਾਲਾ ਸੀ, ਇਹਨੂੰ ਵੀ ਨੱਬੇ ਪਚਾਨਵੇਂ ਲੱਖ ਦਾ ਘਾਟਾ ਨਾ ਪੈਂਦਾ। ਜਾਂ ਜਾਂ ਤਾਂ ਜਦੋਂ ਨਾ ਬਿਆਨਾ ਕਰਦੇ ਹੁੰਦੇ ਆ, ਪਹਿਲੀ ਗੱਲ ਤਾਂ ਇਹਨਾਂ ਨੂੰ ਬਿਆਨੇ ਜਿਹੜੇ ਆ ਨਾ ਫੜਾਈਆਂ ਮਾਰਦੇ ਹੁੰਦੇ ਆ ਨਾ ਆ ਕੇ ਵੀ ਲੋਕੀ ਤਾਂ ਪੈਸੇ ਚੱਕੀ ਫਿਰਦੇ ਆ, ਲੋਕੀ ਤਾਂ ਬਹੁਤ ਵਾਧੂ ਪੈਸੇ ਗੱਡੀਆਂ 'ਚ ਲਈ ਫਿਰਦੇ ਆ। ਉਹਨਾਂ ਨੂੰ ਕਿਹਾ ਕਰੋ ਭਾਈ ਜੇ ਤਾਂ ਇੰਨੇ ਪੈਸੇ ਚੱਕੀ ਫਿਰਦੇ ਆ ਨਾ, ਸਿੱਧੀ ਰਜਿਸਟਰੀ ਕਰਾਓ, ਅਸੀਂ ਨਹੀਂ ਬਿਆਨਾ ਬਿਊਨਾ ਕਰਾਉਂਦੇ। ਅਤੇ ਜੇ ਬਿਆਨਾ ਕਰਨਾ ਵੀ ਹੁੰਦਾ ਤਾਂ ਨਾਲ ਵਿੱਚ ਸ਼ਰਤ ਲਿਖਿਆ ਕਰੋ ਵੀ ਜੇ ਕੱਲ੍ਹ ਨੂੰ ਇਹ ਬਿਆਨੇ ਤੋਂ ਭੱਜਦੇ ਆ ਤਾਂ ਇਹਨਾਂ ਨੂੰ ਡਬਲ ਪੈਸੇ ਹੋਰ ਦੇਣੇ ਪਊਗੇ, ਅਤੇ ਜੇ ਅਸੀਂ ਭੱਜਾਂਗੇ ਅਸੀਂ ਇਹ ਪੱਚੀ ਲੱਖ ਵੀ ਮੋੜਾਂਗੇ ਅਤੇ ਨਾਲ ਜਿੰਨੇ ਇਹਨਾਂ ਨੂੰ ਪੈਸੇ ਡਬਲ ਦੇਣੇ ਪੈਣੇ ਸੀ ਉਨੇ ਅਸੀਂ ਦੇਵਾਂਗੇ। ਦੋਨੇ ਪਾਸੇ ਲਿਖ ਲਿਆ ਕਰੋ। ਪਰ ਦੂਜੀ ਗੱਲ ਇਹ ਆ, ਇਹਨਾਂ ਨੂੰ ਇਹਨਾਂ ਲਿਖਤਾਂ ਲੁਖਤਾਂ ਨਾਲ ਕੁਛ ਨਹੀਂ ਫਰਕ ਪੈਂਦਾ। ਕਈ ਬੰਦੇ ਆਪਣੇ ਕਹਿੰਦੇ ਜੀ ਆਪਾਂ ਕਚਹਿਰੀਆਂ 'ਚ ਲਿਖ ਲਿਆ ਵੀ ਹੁਣ ਤਾਂ ਪੱਕੀ ਗੱਲ ਹੋ ਗਈ ਆ, ਇਹ ਮੁੱਕਣ ਲੱਗੇ ਟਾਈਮ ਨਹੀਂ ਲਾਉਂਦੇ। ਕਿਉਂ ਇਹਨਾਂ ਨੂੰ ਕੇਸਾਂ ਕੂਸਾਂ ਨਾਲ ਫਰਕ ਨਹੀਂ ਪੈਂਦਾ ਹੁੰਦਾ, ਹੈ ਨਾ। ਇਹਨਾਂ ਦੇ ਪੰਜ ਚਾਰ ਤਾਂ ਪਹਿਲਾਂ ਹੀ ਚੱਲਦੇ ਹੁੰਦੇ ਆ, ਇੱਕ ਤਰੀਕ ਹੋਰ ਸੀ। ਜਿਹੜਾ ਆਮ ਬੰਦਾ ਹੁੰਦਾ ਉਹ ਇਹਨਾਂ ਗੱਲਾਂ 'ਚ ਪੈਂਦਾ ਨਹੀਂ ਹੁੰਦਾ। ਜਦ ਕਿ ਯਾਰ ਹੈਗਾ ਘਾਟਾ ਤਾਂ ਘਾਟਾ ਹੀ ਆ, ਜੇ ਕੋਈ ਸੋਚੇ। ਹੁਣ ਜਿਹੜੇ ਬੰਦੇ ਨੂੰ ਪਚਾਨਵੇਂ ਲੱਖ ਦਾ ਘਾਟਾ ਪਿਆ, ਉਹਨੇ ਕਿਹੜੀ ਵਾਰ-ਵਾਰ ਵੇਚਣੀ ਸੀ? ਉਹਦੇ ਉਹੀ ਛੇ ਕਿੱਲੇ ਸੀ, ਇੱਕੋ ਵਾਰ ਵੇਚਣੀ ਸੀ। ਉਹਦੇ ਵਿੱਚ ਉਹਦਾ ਅਗਲੇ ਦਾ ਵਿਹੜਾ ਬਿਠਾਲ ਕੇ ਰੱਖਤਾ, ਅੱਧੇ ਪੈਸੇ ਉਹਦੇ ਪੱਲੇ ਪਏ। ਇਸ ਕਰਕੇ ਇਹਦੇ ਵਿੱਚ ਇਕੱਲੇ ਖਰੀਦਣ ਵਾਲੇ ਨਹੀਂ ਤੰਗ ਹੁੰਦੇ, ਵੇਚਣ ਵਾਲੇ ਵੀ ਤੰਗ ਹੋ ਜਾਂਦੇ ਆ। ਖਾਸ ਕਰਕੇ ਜਿਹੜੇ ਸਾਡੇ ਐਨ ਆਰ ਆਈ ਬੰਦੇ ਆ ਨਾ, ਉਹ ਇਹਨਾਂ ਦੇ ਅੜਿੱਕੇ ਬਹੁਤ ਚੜ੍ਹਦੇ ਆ। ਇਹ ਉਹਨਾਂ ਨੂੰ ਇੱਦਾਂ ਫਸਾ ਲੈਂਦੇ ਆ, ਮੁੜ ਕੇ ਉਹਨਾਂ ਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਦੇ। ਕਿਉਂਕਿ ਇਹਦੇ ਵਿੱਚ ਕੀ ਆ ਨਾ, ਨੁਕਸਾਨ ਦੋਨੇ ਪਾਸੇ ਸਾਡੇ ਪਿੰਡਾਂ ਵਾਲਿਆਂ ਦਾ ਹੀ ਹੋ ਰਿਹਾ। ਚਾਹੇ ਵੇਚਣ ਵਾਲੇ ਆ ਉਹ ਵੀ ਸਾਡੇ ਹੀ ਆ, ਅਤੇ ਜਿਹੜੇ ਖਰੀਦਣ ਵਾਲੇ ਉਹ ਵੀ ਸਾਡੇ ਹੀ ਆ। ਇਹਨੀ ਤਾਂ ਆਪਣਾ ਕਹਿੰਦੇ ਜਿੱਦਾਂ ਲਾਗ ਲੈ ਕੇ ਲਾਂਭੇ ਹੋ ਜਾਣਾ। ਇਹਨਾਂ ਦੇ ਭਾਅ ਦਾ ਤਾਂ ਬਾਹਰੋਂ ਮਗਰੋਂ ਕੋਈ ਜੀਵੇ ਚਾਹੇ ਕੋਈ ਮਰੇ। ਇੱਕ ਬੰਦੇ ਦੀ ਮੈਨੂੰ ਵੀਡੀਓ ਦੇਖਦਾ ਸੀ, ਉਹ ਲੱਗਾ ਸੀ ਰੌਲਾ ਪਾਉਣ, ਕਹਿੰਦਾ ਤਕੜੇ ਤਕੜੇ ਬੰਦੇ ਜ਼ਮੀਨਾਂ ਰਾਤੋਂ ਰਾਤ ਬੁੱਕ ਕਰ ਜਾਂਦੇ ਆ, ਤੁਹਾਡੇ ਪੱਲੇ ਕੀ ਆ ਲੋਕਾਂ ਨੂੰ, ਕਹਿੰਦਾ ਤੁਹਾਨੂੰ ਕਿਹਨੇ ਜ਼ਮੀਨ ਦੇਣੀ ਆ? ਕਹਿੰਦਾ ਤੁਸੀਂ ਤਾਂ ਜਦ ਤੱਕ ਸੋਚ ਸਾਚ ਕੇ ਫੋਨ ਕਰਦੇ ਆ, ਜਦ ਤੱਕ ਤਾਂ ਜ਼ਮੀਨ ਕਿਤੇ ਦੀ ਕਿਤੇ ਗਈ ਹੁੰਦੀ, ਜ਼ਮੀਨਾਂ ਸਾਰੀਆਂ ਵਿਕ ਜਾਂਦੀਆਂ ਹੁੰਦੀਆਂ, ਤੁਹਾਨੂੰ ਨਹੀਂ ਮਿਲਣੀਆਂ ਜ਼ਮੀਨਾਂ, ਇਹ ਤਾਂ ਤਕੜੇ ਬੰਦੇ ਚੱਕੀ ਜਾਂਦੇ ਆ। ਤੁਸੀਂ ਕਹਿੰਦਾ ਸੋਚਦੇ ਰਹੇ ਨੇ, ਅਗਲਾ ਜ਼ਮੀਨ ਖਰੀਦ ਜਾਂਦਾ। ਉਹਨਾਂ ਦੇ ਉਹਨੂੰ ਇੱਦਾਂ ਉਹਨਾਂ ਦੇ ਭਾਅ ਦਾ ਤਾਂ ਇਹ ਆ ਵੀ ਲੋਕੀ ਇੱਦਾਂ ਹੀ ਪੈਸੇ ਕੱਢਣ, ਸਾਡੇ ਮੂਹਰੇ ਚੈੱਕ ਰੱਖ ਦੇਣ, ਅਸੀਂ ਆਪਣੀ ਮਰਜ਼ੀ ਨਾਲ ਭਰੀਏ। ਬਾਹਲੇ ਬੰਦੇ ਤੁਸੀਂ ਦੇਖੇ ਹੋਣੇ ਆ ਵੀ ਪਹਿਲਾਂ ਤੁਹਾਨੂੰ ਕਰੀ ਜਾਊਗਾ ਇਹ ਤਾਂ ਜ਼ਮੀਨ ਦਾ ਸੌਦਾ ਹੁੰਦਾ ਆ, ਦੂਏ ਪਾਸੇ ਇਹ ਤਾਂ ਅੱਜ ਕੱਲ੍ਹ ਦੀ ਗੱਲ ਆ, ਚਾਹੇ ਤੁਹਾਡੇ ਨਾਲ ਹੋ ਗਿਆ ਚਾਹੇ ਦੂਏ ਪਾਸੇ ਬੰਦੇ ਤਿਆਰ ਬੈਠੇ ਪੈਸੇ ਲੈਣ ਨੂੰ, ਜਿਹੜਾ ਲੱਖ ਦੋ ਲੱਖ ਵੱਧ ਦੇ ਗਿਆ ਉਹਨੇ ਲੈ ਜਾਣੀ ਆ।
ਤੁਸੀਂ ਜਦ ਚੌਂ ਕੁ ਮਹੀਨਿਆਂ ਬਾਅਦ ਨਾ ਕਿਸੇ ਹੋਰ ਬੰਦੇ ਤੋਂ ਫੋਨ ਕਰਾਇਓ, ਉਹ ਉਹੀ ਜ਼ਮੀਨ ਦੁਬਾਰਾ ਉਸ ਬੰਦੇ ਨੂੰ ਦਿਖਾਉਣ ਲੱਗੇ ਹੁੰਦੇ ਆ, ਉਹਨੂੰ ਵੀ ਇਹੀ ਗੱਲ ਕਹਿਣ ਲੱਗੇ ਹੁੰਦੇ ਆ ਵੀ ਇਹ ਤਾਂ ਜ਼ਮੀਨ ਸਮਝ ਲਓ ਵਿਕੀ ਵਰਗੀ ਆ, ਇਹ ਤਾਂ ਬਸ ਇੱਕ ਦੋ ਦਿਨਾਂ ਦੀ ਖੇਡ ਆ। ਕਈ ਬੰਦੇ ਮਤਲਬ ਇਹਨਾਂ ਦੀ ਗੱਲਾਂ 'ਚ ਆ ਜਾਂਦੇ ਆ ਵੀ ਸ਼ਾਇਦ ਯਾਰ ਬਾਹਲਾ ਹੀ ਤੱਤਾ ਕੰਮ ਆ, ਇਹ ਤਾਂ ਜ਼ਮੀਨ ਵਿਕ ਜਾਣੀ ਆ, ਕੱਲ੍ਹ ਨੂੰ ਚੱਕ ਲਓ ਕੰਮ ਦਬ ਦਬ। ਇਸੇ ਗੱਲ ਦੀ ਮੈਨੂੰ ਸਭ ਤੋਂ ਵੱਡੀ ਤਕਲੀਫ ਹੁੰਦੀ ਆ। ਪਿੰਡਾਂ ਵਾਲਿਆਂ ਨੂੰ ਆ ਕੇ ਕੋਈ ਤੀਆ ਬੰਦਾ ਕਿਉਂ ਦੱਸੇ ਵੀ ਜ਼ਮੀਨ ਕਿੱਦਾਂ ਵੇਚਣੀ ਆ, ਕਿੱਦਾਂ ਖਰੀਦਣੀ ਆ, ਸਭ ਕੁਝ ਸਾਰਿਆਂ ਨੂੰ ਪਤਾ ਆ। ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ। ਜ਼ਮੀਨ ਵੇਚਣੀ ਆ ਆਪਣੀ, ਰੌਲਾ ਪਾ ਕੇ ਵੇਚੋ, ਠੋਕ ਕੇ ਵੇਚੋ। ਜਿੰਨਾ ਰੌਲਾ ਪਾ ਕੇ ਵੇਚੋਗੇ ਉਨਾ ਹੀ ਤੁਹਾਨੂੰ ਗਾਹਕ ਵੱਧ ਆਊਗੇ, ਚਾਰ ਰੁਪਈਏ ਕੋਈ ਵੱਧੇ ਲਾ ਕੇ ਜਾਊਗਾ, ਠੀਕ ਹੈ, ਕੋਈ ਘਟਦੇ ਨਹੀਂ। ਕਿਉਂ ਵੇਚਣ ਵਾਲੇ ਵੀ ਯਾਰ ਆਪਣੇ ਪਿੰਡਾਂ ਦੇ ਹੀ ਆ ਅਤੇ ਖਰੀਦਣ ਵਾਲੇ ਵੀ ਆਪਣੇ ਪਿੰਡਾਂ ਦੇ ਆ। ਇਹ ਤਾਂ ਗੱਭੇ ਚੁੰਡ ਕੇ ਬਸ ਬੜੇ ਬੜੇ ਸ਼ਹਿਰਾਂ 'ਚ ਬੈਠੇ ਆ, ਉੱਥੇ ਜਾ ਵੜਦੇ ਆ। ਇਹਨਾਂ ਨੂੰ ਨਾਲ ਇਹ ਪੁੱਛ ਲਿਆ ਕਰੋ ਵੀ ਜਦੋਂ ਅੱਗੇ ਤੇਜ਼ੀ ਆਈ ਸੀ ਦੋ ਹਜ਼ਾਰ ਦਸ ਬਾਰਾਂ ਦੇ ਵਿੱਚ, ਉਹ ਉਸ ਵੇਲੇ ਵੀ ਇਹੀ ਰੌਲਾ ਪਾਇਆ ਜਾਂਦਾ ਸੀ ਵੀ ਪੰਜਾਬ 'ਚ ਜ਼ਮੀਨ ਗਜ਼ਾਂ ਦੇ ਭਾਅ ਮਿਲਣੀ ਆ, ਗਜ਼ਾਂ 'ਚ ਮਿਲਣੀ ਆ, ਗਾਂਹ ਨਹੀਂ ਮਿਲਣੀ ਜ਼ਮੀਨ, ਹੁਣ ਹੁਣ ਲੈ ਲਓ। ਉਦੋਂ ਵੀ ਜਿੱਦਾਂ ਹੁਣ ਨਹੀਂ ਦਿਮਾਗ ਦੇ ਵਿੱਚ ਲੋਕਾਂ ਦੇ ਹੋ ਗਿਆ ਆ ਵੀ ਗਾਂਹ ਤਾਂ ਜ਼ਮੀਨ ਮਿਲਣੀ ਨਹੀਂ, ਉਹ ਸਮਾਂ ਜਿਹੜੇ ਜਿਹੜੇ ਬੰਦਿਆਂ ਨੇ ਖਰੀਦੀ ਸੀ ਉਹਨਾਂ ਨੂੰ ਪੁੱਛ ਕੇ ਦੇਖਿਓ, ਉਹਨਾਂ ਨੂੰ ਵੀ ਉਸੇ ਵੇਲੇ ਉੱਦਾਂ ਹੀ ਲੱਗਦਾ ਸੀਗਾ ਵੀ ਗਾਂਹ ਜ਼ਮੀਨ ਬਿਲਕੁਲ ਮਿਲਣੀ ਹੀ ਨਹੀਂ, ਕਿਸੇ ਭਾਅ ਵੀ ਨਹੀਂ ਮਿਲਣੀ, ਉਹਨਾਂ ਨੂੰ ਤਾਂ ਐਂ ਲੱਗਣ ਲਾ ਦਿੱਤਾ ਸੀ ਨਹੀਂ। ਅਤੇ ਮੁੜ ਕੇ ਉਹ ਜ਼ਮੀਨ ਐਂ ਗੋਲੀ ਵਾਂਗੂ ਥੱਲੇ ਨੂੰ ਆਈ ਸੀਗੀ। ਇਹ ਪੁੱਛ ਲਿਆ ਕਰੋ ਇਹਨਾਂ ਨੂੰ ਵੀ ਉਦੋਂ ਕਾਹਤੇ ਥੱਲੇ ਆਈ ਸੀ, ਤਾਂ ਹੁਣ ਕੀ ਗਰੰਟੀ ਆ, ਹੁਣ ਕਿਉਂ ਨਹੀਂ ਥੱਲੇ ਆ ਸਕਦੀ। ਬਾਕੀ ਕੁਛ ਡੀਲਰ ਹੈਗੇ ਆ, ਤੁਸੀਂ ਨੋਟ ਕਰਕੇ ਦੇਖਿਓ, ਕਈ ਡੀਲਰ ਬਹੁਤ ਬਹੁਤ ਪੁਰਾਣਾ ਕੰਮ ਕਰਦੇ ਆ, ਉਹਨਾਂ ਨੂੰ ਆਪਣੇ ਕਮਿਸ਼ਨ ਨਾਲ ਮਤਲਬ ਹੁੰਦਾ, ਉਹ ਵਾਧੂ ਲਾਲਚ 'ਚ ਨਹੀਂ ਪੈਂਦੇ। ਚਲੋ ਠੀਕ ਹੈ, ਪੈਸੇ ਆਉਂਦੇ ਕਿਸੇ ਨੂੰ ਨਹੀਂ ਮਾੜੇ ਲੱਗਦੇ, ਪਰ ਮੈਂ ਕਈ ਡੀਲਰਾਂ ਨੂੰ ਇੱਦਾਂ ਨੂੰ ਜਾਣਦਾ ਆ, ਹੈਗੇ ਗਿਣਵੇਂ ਚੁਣਵੇਂ ਹੀ ਆ, ਪਰ ਤੁਸੀਂ ਦੇਖਿਓ ਵੀ ਬਹੁਤ ਲੰਬੇ ਟਾਈਮ ਦੇ ਇਸ ਕੰਮ ਦੇ ਵਿੱਚ ਇੰਨਾ ਲੰਬਾ ਟਾਈਮ ਟਿਕਣਾ ਬਹੁਤ ਔਖਾ ਹੁੰਦਾ, ਕਿਉਂਕਿ ਇੱਦਾਂ ਦੇ ਬੰਦੇ ਆ ਨਾ, ਜਾਂ ਤਾਂ ਦੋ ਚੌਂ ਬੰਦਿਆਂ ਨੂੰ ਲਪੇਟ ਕੇ ਆਪ ਲਾਂਭੇ ਹੋ ਜਾਂਦੇ ਹੁੰਦੇ ਆ, ਜਾਂ ਫਿਰ ਇਸੇ ਹਵਾ ਹਵਾ 'ਚ ਆਪ ਵੀ ਲਪੇਟ ਹੋ ਜਾਂਦੇ ਕਈ ਵਾਰੀ। ਮੁੜ ਕੇ ਕਈ ਤੁਸੀਂ ਪਿਛਲੇ ਜਦੋਂ ਇੱਦਾਂ ਹੋਈ ਸੀ ਨਾ, ਉਦੋਂ ਡੀਲਰ ਵੀ ਬਹੁਤ ਹੋ ਗਏ ਸੀਗੇ, ਜਿਹਨੇ ਇੱਦਾਂ ਜ਼ਮੀਨਾਂ ਚੱਕ ਲਈਆਂ ਵੀ ਗਾਹਾਂ ਅਸੀਂ ਵੇਚ ਲਾਂਗੇ, ਮੁੜ ਕੇ ਵਿਕੀਆਂ ਹੈ ਨਹੀਂ, ਬਿਆਨੇ ਵੀ ਮਾਰ ਗਏ। ਇਹਨੇ ਇਹਨਾਂ ਕੋਲ ਕਿਹੜੇ ਵੀ ਇੰਨੇ ਪੈਸੇ ਹੁੰਦੇ ਆ ਵੀ ਜਿੰਨੀਆਂ ਇਹਨੇ ਜ਼ਮੀਨਾਂ ਦੇ ਬਿਆਨੇ ਕੀਤੇ ਹੁੰਦੇ ਆ। ਇਹਨਾਂ ਨੂੰ ਤਾਂ ਇਹ ਹੁੰਦਾ ਵੀ ਬਸ ਬਿਆਨਾ ਫਸਾ ਲਓ, ਜ਼ਮੀਨ ਅਸੀਂ ਸਾਲ ਲਈ ਰੋਕ ਲਓ, ਵੇਚ ਤਾਂ ਅਸੀਂ ਸਾਲ ਦੇ ਵਿੱਚ ਕੋਈ ਨਾ ਕੋਈ ਮੁਰਗਾ ਲੱਭੇ ਲੈਣਾ। ਪਰ ਹੁਣ ਕਈ ਵਾਰੀ ਮੁਰਗਾ ਨਹੀਂ ਲੱਭਦਾ, ਫਿਰ ਇਹ ਡਿੱਕੇ ਆ ਜਾਂਦੇ ਹੁੰਦੇ ਆ। ਇਸ ਕਰਕੇ ਯਾਰ ਇੱਦਾਂ ਦੀ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ ਕਿਤੇ। ਸੱਠ, ਖਾਸ ਕਰਕੇ ਸਾਡੇ ਏਰੀਏ 'ਚ ਤਾਂ ਸੱਠ ਪੈਂਹਠ ਲੱਖ ਕਿਤੇ ਰੇਟ ਨਹੀਂ ਹੈਗਾ। ਮਤਲਬ ਮੈਂ ਤਾਂ ਕਹਿਣ ਦਾ ਭਾਵ ਇਹ ਆ, ਬਾਕੀ ਕਈਆਂ ਨੇ ਰੌਲਾ ਪਾਇਆ ਬਸ ਆਹ ਦਸੰਬਰ ਲਾਸਟ ਡੇਟ ਆ, ਦਸੰਬਰ ਤੋਂ ਬਾਅਦ ਡਿੱਗ ਪੈਣੇ। ਇਹ ਜ਼ਰੂਰੀ ਨਹੀਂ ਹੁੰਦਾ ਵੀ ਦਸੰਬਰ ਤੋਂ ਬਾਅਦ ਪਹਿਲੀ ਤੋਂ ਹੀ ਡਿੱਗਣ ਲੱਗ ਪੈਣੇ ਆ। ਦੇਖੋ, ਜ਼ਮੀਨ ਨੂੰ ਚੜ੍ਹਦੀ ਨੂੰ ਵੀ ਸਾਲ ਦੋ ਸਾਲ ਲੱਗ ਜਾਂਦੇ ਹੁੰਦੇ ਆ, ਅਤੇ ਡਿੱਗਣ ਨੂੰ ਵੈਸੇ ਮੇਰੇ ਦੋ ਸਾਲ ਨਹੀਂ ਲੱਗਦੇ ਹੁੰਦੇ, ਛੇਆਂ ਕੁ ਮਹੀਨਿਆਂ 'ਚ ਆ ਜਾਂਦੀ ਹੁੰਦੀ ਥੱਲੇ। ਤਾਂ ਦੇਖ ਲਿਓ ਛੇਆਂ ਕੁ ਮਹੀਨਿਆਂ ਤੱਕ ਜਾਂ ਵੱਧ ਤੋਂ ਵੱਧ ਸਾਲ ਤੱਕ ਇਹੀ ਜ਼ਮੀਨ ਤੁਹਾਨੂੰ ਪਹਿਲਾਂ ਵਾਲੇ ਰੇਟਾਂ 'ਤੇ ਮਿਲਣ ਲੱਗ ਪੈਣੀ ਹੌਲੀ ਹੌਲੀ। ਜਿਗਰਾ ਕਰਕੇ ਬਹਿ ਜਾਓ, ਕਿਤੇ ਜ਼ਮੀਨ ਦਾ ਕਾਲ ਨਹੀਂ ਪੈ ਗਿਆ, ਬਹੁਤ ਵਾਧੂ ਪਈ ਆ। ਐਵੇਂ ਨਾ ਉੱਥੇ ਮੋਹਾਲੀ ਦੇ ਪੁਰਾਣੇ ਪਲਾਟ ਜਿਹਾ ਕੱਟਿਓ, ਉਹੀ ਦਿਖਾਲ ਦਿਖਾਲ ਕੇ ਆਹ ਵੀ ਵਿਕ ਗਿਆ, ਆਹ ਵੀ। ਮੰਨ ਲਓ ਯਾਰ ਮੋਹਾਲੀ ਦੇ ਵਿੱਚ ਦੋ ਸੌ ਚਾਰ ਸੌ ਕਿੱਲਾ ਕੱਟ ਹੋ ਗਿਆ, ਛੇ ਸੌ ਕਿੱਲਾ ਕੱਟ ਹੋ ਗਿਆ, ਫਿਰ ਵੀ ਉਹ ਛੇ ਸੌ ਕਿੱਲਾ ਕਿਤੇ ਸਾਰੇ ਪੰਜਾਬ ਦੀ ਜ਼ਮੀਨ ਤਾਂ ਨਹੀਂ ਖਰੀਦ ਲਊਗਾ।
ਇੰਨਾ ਪੈਸਾ ਤਾਂ ਨਹੀਂ ਆ ਗਿਆ ਉਹ 'ਚ। ਇਸ ਕਰਕੇ ਆਪਣੇ ਜਿਹੜੇ ਐਨ ਆਰ ਆਈ ਭਰਾ ਵੀ ਆ ਨਾ, ਉਹ ਵੀ ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ, ਪੂਰਾ ਆਪਣਾ ਨਾਪ ਤੋਲ ਕੇ ਦੇਖ ਕੇ ਸੌਦਾ ਕਰਿਆ ਕਰੋ। ਤੁਹਾਡੀਆਂ ਜ਼ਮੀਨਾਂ ਇਹ ਸਾਲ ਸਾਲ ਲਈ ਫਸਾ ਲੈਂਦੇ ਆ, ਮੁੜ ਕੇ ਤੁਹਾਨੂੰ ਵੀ ਘਾਟਾ ਪੈਂਦਾ। ਤਾਂ ਤਾਜ਼ੀਆਂ ਉਦਾਹਰਨਾਂ ਯਾਰ ਆਪਣੇ ਰੋਜ਼ ਆਪਾਂ ਦੇਖਦੇ ਵੀ ਆ ਮੋਬਾਈਲਾਂ 'ਤੇ, ਪਰ ਉਸ ਵੇਲੇ ਪਤਾ ਨਹੀਂ ਆਪਣੇ ਬੰਦੇ ਦੇ ਦਿਮਾਗ 'ਤੇ ਪੜਦਾ ਪੈ ਜਾਂਦਾ। ਆਹ ਹੁਣ ਘੋੜੀਆਂ ਵਾਲੀ ਉਦਾਹਰਨ ਤਾਜ਼ੀ ਆ, ਲੋਕਾਂ ਨੂੰ ਕਹੇ ਜੀ ਆਹ ਸਵਾ ਕਰੋੜ ਦੀ ਘੋੜੀ ਆ, ਆਪਾਂ ਨੂੰ ਤਾਂ ਕਰੋੜ ਦੀ ਮਿਲਦੀ ਆ। ਜੇ ਆਪਾਂ ਅੱਜ ਲੈ ਲਈਏ ਕਰੋੜ ਦੀ, ਕੱਲ੍ਹ ਨੂੰ ਆਪਾਂ ਮੂਹਰੇ ਸੌਦਾ ਕੀਤਾ ਹੀ ਆ ਸਵਾ ਕਰੋੜ ਦਾ, ਆਪਾਂ ਕੱਲ੍ਹ ਨੂੰ ਪੱਚੀ ਲੱਖ ਕਮਾ ਲੈਣਾ। ਉਹ ਕਈ ਬੰਦੇ ਵਿਚਾਰੇ ਜਿਹਨਾਂ ਨੂੰ ਪਤਾ ਵੀ ਨਹੀਂ ਸੀ ਘੋੜੀਆਂ ਦਾ, ਅਗਲਿਆਂ ਨੇ ਕਹਿੰਦੇ ਚੱਲ ਕੋਈ ਗੱਲ ਨਹੀਂ, ਇੱਕ ਦੋ ਦਿਨਾਂ ਦੀ ਗੱਲ ਆ, ਅਗਲੇ ਨੇ ਕਰੋੜ ਦੀਆਂ ਖਰੀਦ ਲਈਆਂ ਵੀ ਸਵਾ ਕਰੋੜ ਦੀ ਦੂਏ ਤੀਏ ਦਿਨ ਵੇਚ ਦੇਣੀ ਆ, ਮੁੜ ਕੇ ਅੱਜ ਵਿਕਦੀਆਂ। ਉਹ ਹੁਣ ਧਰਨੇ ਲਾਉਂਦੇ ਫਿਰਦੇ ਬੰਦੇ, ਕੋਈ ਇੱਕ ਦੋ ਤਾਂ ਮਰੇ ਵੀ, ਇੱਕ ਨੇ ਤਾਂ ਸੁਸਾਈਡ ਕਰ ਲਈ। ਇਸ ਕਰਕੇ ਇਹਨਾਂ ਦੇ ਮਗਰ ਨਾ ਚੱਲਿਆ ਕਰੋ। ਦੇਖੋ, ਜਿਹੜੀਆਂ ਜ਼ਮੀਨਾਂ ਵਿਕਣੀਆਂ ਉਹ ਵੀ ਪਿੰਡਾਂ ਦੀਆਂ ਤੇ ਜਿੰਨੀ ਖਰੀਦਣੀ ਆ ਉਹ ਵੀ ਪਿੰਡਾਂ ਦੇ ਹੀ ਆ। ਜੇ ਤੁਸੀਂ ਰੌਲਾ ਪਾ ਕੇ ਵੇਚੋਗੇ ਤਾਂ ਤੁਹਾਨੂੰ ਸਹੀ ਖਰੀਦਦਾਰ ਵੀ ਮਿਲ ਜਾਣਾ। ਜਿਹੜਾ ਜਿਹੜਾ ਸਹੀ ਖਰੀਦਦਾਰ ਹੁੰਦਾ ਨਾ, ਉਹ ਬਾਹਲੇ ਬਿਆਨੇ ਬੁਨੇ ਵਾਲੇ ਚੱਕਰਾਂ 'ਚ ਨਹੀਂ ਪੈਂਦਾ ਹੁੰਦਾ। ਅਗਲੇ ਨੂੰ ਹੁੰਦਾ ਵੀ ਚੱਲ ਕੋਈ ਗੱਲ ਨਹੀਂ, ਮਹੀਨਾ ਦੋ ਮਹੀਨੇ ਵੱਧ ਤੋਂ ਵੱਧ ਲੈ ਲਓ। ਅਗਲਾ ਕਹਿੰਦਾ ਮੈਂ ਰਜਿਸਟਰੀ ਨਾਲੇ ਕਰਾਊਂਗਾ। ਬਿਆਨੇ ਵਾਲੇ ਚੱਕਰਾਂ 'ਚ ਜ਼ਿਆਦਾਤਰ ਉਹ ਬੰਦੇ ਪੈਂਦੇ ਆ ਜਿਨ੍ਹਾਂ ਨੂੰ ਇਹ ਹੁੰਦਾ ਵੀ ਅਸੀਂ ਦਸ ਵੀਹ ਲੱਖ ਲੈ ਕੇ ਆਹ ਜ਼ਮੀਨ ਰੋਕ, ਕਰੋੜਾਂ ਰੁਪਇਆਂ ਦੀ ਜ਼ਮੀਨ ਰੋਕ ਲੈਣੀ ਆ, ਉਸੇ ਦਸ ਵੀਹ ਲੱਖ ਦੇ ਵਿੱਚ ਅਸੀਂ ਮੂਹਰੇ ਕਰੋੜ ਦੀ ਜ਼ਮੀਨ ਰੋਕੀ ਆ ਤਾਂ ਅਸੀਂ ਡੇਢ ਕਰੋੜ ਦੀ, ਸਵਾ ਕਰੋੜ ਦੀ ਕੱਢ ਲੈਣੀ ਆ। ਉਹੋ ਜਿਹੇ ਬੰਦੇ ਹੁੰਦੇ ਆ ਜਿਹੜੇ ਜ਼ਿਆਦਾਤਰ ਫਸਾਉਂਦੇ ਬੰਦਿਆਂ ਨੂੰ, ਅਤੇ ਉਹ ਸਾਲ ਸਾਲ ਦਾ ਟਾਈਮ ਲੈ ਲੈਂਦੇ ਆ। ਮੁੜ ਕੇ ਸਾਲ ਨੂੰ ਕਿਹੜੇ ਨੂੰ ਪਤਾ ਵੀ ਰੇਟ ਇੰਨਾ ਰਹਿਣਾ ਜਾਂ ਨਹੀਂ ਰਹਿਣਾ। ਜਿਸ ਬੰਦੇ ਨੇ ਵੀ ਵੇਚਣੀ ਹੁੰਦੀ ਆ, ਅਗਲੇ ਨੇ ਵੀ ਚਲੋ ਮੂਹਰੇ ਕਿਸੇ ਨਾ ਕਿਸੇ ਪਾਸੇ ਇਨਵੈਸਟ ਕਰਨੇ ਹੁੰਦੇ ਆ। ਕੋਈ ਇਹ ਤਾਂ ਹੁੰਦੀ ਨਹੀਂ ਵੀ ਨਜਾਇਜ਼ ਉਹ ਕੋਈ ਜ਼ਮੀਨ ਆਈ ਉਹ ਆ, ਉਹਨੂੰ ਕੋਈ ਫਰਕ ਨਹੀਂ ਪੈਂਦਾ ਦਸ ਵੀਹ ਲੱਖ ਪੰਜਾਹ ਲੱਖ ਘੱਟ ਗਿਆ ਤਾਂ। ਇਸ ਕਰਕੇ ਵੇਚਣ ਲੱਗੇ ਥੋੜ੍ਹੇ ਜਿਹਾ ਚੁਸਤ ਰਿਹਾ ਕਰੋ। ਜਿਹੜੇ ਇਹਨਾਂ ਨੂੰ ਗੱਭੇ ਤੀਹ ਤੀਹ ਲੱਖ ਚਾਲੀ ਚਾਲੀ ਲੱਖ ਦੀ ਕੁੰਡੀ ਮਰਵਾਉਣੀ ਆ, ਉਹਦੇ ਨਾਲੋਂ ਸਿੱਧੇ ਖਰੀਦਦਾਰ ਅਤੇ ਵੇਚਣ ਵਾਲਾ ਬੰਦਾ ਆਪਸ ਵਿੱਚ ਹੀ, ਹਾਂ ਜੇ ਕੋਈ ਗੱਭੇ ਮਿਲਦਾ ਜਿਹੜਾ ਮੰਨ ਲਾ ਆਪਣਾ ਕਮਿਸ਼ਨ ਲਵੇ, ਗੱਲ ਮੁੱਕ ਗਈ। ਬਾਕੀ ਜੇ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਸਬਸਕ੍ਰਾਈਬ ਕਰ ਲਿਓ, ਅਤੇ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।